ਗੁਰਦਾਸਪੁਰ ਦੇ ਪਿੰਡ ਬੁੱਲੇਵਾਲ ਦਾ ਜਦੋਂ ਨਾਮ ਆਂਦਾ ਤਾਂ ਸਾਹਿਬ ਬੁੱਲੇਵਾਲ ਨੂੰ ਕੋਈ ਭੁੱਲ ਨਹੀਂ ਸਕਦਾ, ਜਾਂ ਉਹਨੂੰ ਜੇ ਗੱਲ ਕਰੀਏ ਤੇ ਉਹਦੀ ਜ਼ਿਕਰ ਜਿਹੜਾ ਉਹ ਜ਼ਰੂਰ ਆਂਦਾ, ਕਿਉਂਕਿ ਇਹ ਸਾਹਿਬ ਬੁੱਲੇਵਾਲ ਨਾਰਵੇ 'ਚ ਬੈਠਾ ਹੋਇਆ ਇੱਕ ਨੌਜਵਾਨ, ਜਿਹਨੇ ਇਸ ਪਿੰਡ ਦਾ ਰਹਿਣ ਵਾਲਾ, ਜਿਹਨੇ ਇੱਥੇ ਪਿੰਡ ਦੇ ਵਿੱਚ ਲੱਖਾਂ ਰੁਪਈਏ ਖਰਚ ਦਿੱਤੇ ਨੇ ਪਿੰਡ ਦੀ ਨੁਹਾਰ ਬਦਲਣ ਲਈ। ਔਰ ਖਾਸ ਕਰਕੇ ਇੱਕ ਚੀਜ਼ ਖਾਸ ਦੇਖਣ ਨੂੰ ਮਿਲੀ ਕਿ ਪਿੰਡ ਦੇ ਹਰ ਇੱਕ ਕੋਨੇ ਦੇ ਵਿੱਚ, ਹਰ ਇੱਕ ਨੁੱਕਰ ਦੇ ਵਿੱਚ ਬੂਟੇ ਲਗਾਏ ਗਏ ਨੇ, ਹਰਿਆ ਭਰਿਆ ਪਿੰਡ ਨੂੰ ਕੀਤਾ ਗਿਆ। ਔਰ ਇਹ ਜਿਹੜੀਆਂ ਤਸਵੀਰਾਂ, ਇਹ ਕੁਝ ਦੁੱਖ ਦੇਣ ਵਾਲੀਆਂ ਤਸਵੀਰਾਂ, ਉਹ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਕਿ ਜਿੱਥੇ ਉਸ NRI ਨੌਜਵਾਨ ਵੱਲੋਂ ਇੱਕ ਪਿੰਡ ਦੀ ਹੀ ਜਗ੍ਹਾ ਦੇ ਵਿੱਚ ਕੋਈ ਕਰੀਬ 200 ਦੇ ਕਰੀਬ ਜਿਹੜਾ ਫਰੂਟ ਦਾ ਬੂਟਾ ਜਿਹੜਾ ਲਗਾਇਆ ਗਿਆ, ਜਿਹਦੇ ਵਿੱਚ ਜੇ ਗੱਲ ਕਰੀਏ ਤੇ ਆੜੂ ਜਾਂ ਅਮਰੂਦ ਜਾਂ ਨਿੰਬੂ ਦੇ ਬੂਟੇ, ਔਰ ਖਾਸ ਕਰ ਉਹ ਐਸੇ ਬੂਟੇ ਜਿਹੜੇ ਸ਼ਾਇਦ ਇੱਧਰ ਬੂਟੇ ਚੱਲਦੇ ਵੀ ਨਹੀਂ, ਉਹ ਵੀ ਇੱਥੋਂ ਲਗਾਏ ਗਏ। ਅਨਾਰ ਦਾ ਬੂਟਾ, ਆਵਾਕਾਡੋ ਦਾ ਬੂਟਾ, ਉਹ ਵਾਲੇ ਫਲ ਜਿਹੜੇ ਲੋਕਾਂ ਵਾਸਤੇ ਮਹਿੰਗੇ ਬੂਟੇ ਲਿਆ ਕੇ ਇੱਥੇ ਆਪਣੇ ਕੋਲੋਂ ਸੇਵਾ ਕਰਵਾਈ ਗਈ, ਸੇਵਾ ਆਪ ਹੀ ਬੂਟੇ ਲਗਾਏ ਗਏ ਔਰ ਮਾਲੀ ਤੱਕ ਨੂੰ ਜੇ ਕਹੀਏ ਤੇ ਤਨਖਾਹ ਵੀ ਖੁਦ ਸਾਹਿਬ ਦੇ ਰਿਹਾ ਔਰ ਇਹ ਬੂਟੇ ਪਾਲ ਰਿਹਾ। ਔਰ ਜਿਹੜਾ ਫਰੂਟ ਹੈ ਉਹ ਲੋਕਾਂ ਵਾਸਤੇ ਹੈ, ਪਿੰਡ ਦੇ ਲੋਕਾਂ ਵਾਸਤੇ, ਇਹ ਇਕੱਲੇ ਇੱਕ ਪਿੰਡ ਵਾਸਤੇ ਨਹੀਂ, ਨਾਲ ਦੇ ਲਾਗੇ ਲਾਗੇ ਦੇ ਪਿੰਡ ਜਿਹੜੇ ਨੇੜੇ ਦੇ ਪਿੰਡ ਨੇ ਉਹ ਵੀ ਇੱਥੋਂ ਆ ਕੇ ਫਰੂਟ ਖਾ ਕੇ ਜਾਂਦੇ ਸੀ। ਇੱਕ ਆਰਗੈਨਿਕ ਫਰੂਟ ਕਹਿ ਸਕਦੇ ਹਾਂ ਕਿ ਜਿੱਥੇ ਕੋਈ, ਲੇਕਿਨ ਉਹ ਬੂਟਿਆਂ ਦੇ ਅੱਜ ਹਾਲਾਤ, ਉਹ ਤਸਵੀਰਾਂ ਦੇਖ ਸਕਦੇ ਹੋ ਕਿ ਉਸ ਏਰੀਏ ਦੇ ਵਿੱਚ ਪੂਰਾ ਅੱਗ ਲੱਗ ਕੇ ਸਾਰੇ ਬੂਟੇ ਜਿਹੜੇ ਨੇ ਉਹ ਸੜ ਕੇ ਸੁਆਹ ਹੋ ਚੁੱਕੇ ਨੇ। ਫਲ ਵੀ ਬਿਲਕੁਲ ਜਿਹੜਾ ਆਇਆ ਹੋਇਆ ਸੀ ਉਹ ਵੀ ਬਿਲਕੁਲ ਖਤਮ ਹੋ ਗਿਆ। ਔਰ ਤਸਵੀਰਾਂ ਇੱਕ ਇਹ ਕਹਿ ਸਕਦੇ ਕਿ ਅਫਸੋਸ ਵਾਲੀਆਂ ਤਸਵੀਰਾਂ, ਇੱਕ ਉਹ ਤਸਵੀਰਾਂ ਕਿ ਜਿੱਥੇ ਹਰਾ ਭਰਾ ਹੋਣਾ ਚਾਹੀਦਾ ਸੀ, ਚਿੜੀਆਂ ਜੇ ਆ ਰਹੀਆਂ ਤੇ ਉਹਨਾਂ ਦੇ ਆਲ੍ਹਣੇ ਸੀ ਤੇ ਪੰਛੀਆਂ ਵਾਸਤੇ ਵੀ ਇੱਕ ਬਸੇਰਾ ਜਿੱਥੇ ਖਤਮ ਹੋਇਆ, ਉੱਥੇ ਇਹ ਕਹਿ ਲਈਏ ਕਿ ਇੱਕ ਹਰਿਆ ਭਰਿਆ। ਭਾਜੀ, ਤੁਸੀਂ ਤੇ ਸਾਹਿਬ ਦੇ ਪਰਿਵਾਰ ਦੇ ਵਿੱਚੋਂ ਨਾਲੇ।
ਬਿਲਕੁਲ, ਬਿਲਕੁਲ।
ਤੇ ਕਿਵੇਂ ਵੇਖਦੇ ਹੋ ਇਹ, ਕਿਵੇਂ ਵੇਖਦੇ ਹੋ?
ਪਰਿਵਾਰਕ ਮੈਂਬਰ ਹੀ ਆ ਜੀ। ਹੁਣ ਅਸੀਂ ਮੰਨ ਲਓ ਕਿ ਕਾਫੀ ਸਾਲਾਂ ਤੋਂ ਜਿਹੜਾ ਇਹ ਕੰਮ ਚੱਲ ਰਿਹਾ ਆ, ਕੰਮ ਤਾਂ ਵੇਖੋ ਇਹ ਆਪਾਂ ਸੇਵਾ ਦਾ ਹੀ ਕਰ ਰਹੇ ਆ ਔਰ ਇਹ ਨਹੀਂ ਜ਼ਰੂਰੀ ਵੀ ਮੰਨ ਲਓ ਕਿ ਇੱਕ ਪਰਿਵਾਰ ਵਾਸਤੇ ਕੰਮ ਹੋ ਰਿਹਾ, ਇਹ ਸਾਰੇ ਪਿੰਡ ਵਾਸਤੇ, ਸਾਰੇ ਇਲਾਕੇ ਵਾਸਤੇ ਕੰਮ ਮੰਨ ਲਓ ਸਾਹਿਬ ਜਿਹੜਾ ਇਹ ਕਰ ਰਿਹਾ ਬੜੀ ਮੰਨ ਲਓ ਕਿ ਆਪਣੀ ਮਿਹਨਤ ਨਾਲ। ਬਾਕੀ ਦੁੱਖ ਉਦੋਂ ਹੁੰਦਾ ਜਦੋਂ ਇਹੋ ਜਿਹਾ ਸੀਨ ਆਪਾਂ ਵੇਖਦੇ ਹਾਂ, ਕਿਉਂਕਿ ਇਹ ਬਾਰ-ਬਾਰ ਇਹੋ ਜਿਹੇ ਕੰਮ ਹੋਣੇ ਮੈਂ ਸਮਝਦਾ ਵੀ ਇਹ ਠੀਕ ਨਹੀਂ ਗੇ, ਕਿਉਂਕਿ ਇਹ ਕੰਮ ਤਾਂ ਮੰਨ ਲਓ ਕਿ ਬੱਚਿਆਂ ਵਾਸਤੇ ਕੀਤਾ ਆ। ਹਰ ਇੱਕ ਮੰਨ ਲਓ ਕਿ ਫਲ ਜਿਹੜਾ ਮੰਨ ਲਓ ਕਿ ਜਿਹੜਾ ਇਹ ਲੋਕੀ ਖਾ ਸਕਦੇ ਨੇ। ਬਾਕੀ ਜਦੋਂ ਬਾਰ-ਬਾਰ ਇਹੋ ਜਿਹੀਆਂ ਗੱਲਾਂ ਬਾਤਾਂ ਹੋਣਗੀਆਂ ਤੇ ਜਿਹੜਾ ਮੰਨ ਲਓ ਕਿ ਸਾਨੂੰ ਜਿਹੜਾ ਹੌਸਲਾ ਮੰਨ ਲਓ ਕਿ ਉਹ ਸਾਡਾ ਟੁੱਟ ਜਾਂਦਾ, ਇਸ ਕਰਕੇ ਸਾਨੂੰ ਬਹੁਤ ਦੁੱਖ ਹੈ।
ਕਿਉਂਕਿ ਹੌਸਲਾ ਟੁੱਟਣਾ ਮੈਂ ਵੀ ਸਮਝਦਾ ਸੁਭਾਵਿਕ ਆ, ਕਿਉਂਕਿ ਪੈਸੇ ਵੀ ਕੋਲੋਂ ਖਰਚ ਰਿਹਾ ਸਾਹਿਬ ਨੇ, ਲੱਖਾਂ ਰੁਪਈਏ ਖਰਚ ਛੱਡਿਆ ਪਿੰਡ ਤੇ ਨੁਹਾਰ ਬਦਲਣ ਲਈ, ਜਿੱਥੇ ਗਲੀਆਂ ਤੇ ਹੋਰ ਡਿਵੈਲਪਮੈਂਟ ਕੀਤੀ, ਮੁੱਖ ਤੌਰ ਤੇ ਬੂਟਿਆਂ ਵੱਲ ਉਹਦਾ ਪਿਆਰ, ਬੂਟਿਆਂ ਨਾਲ ਜਿੱਦਾਂ ਉਹਦਾ ਆਪਣਾ ਲਗਾਵ।
ਬੂਟਿਆਂ ਨਾਲ ਜ਼ਿਆਦਾ। ਬਿਲਕੁਲ, ਬਿਲਕੁਲ, ਹਾਂਜੀ। ਤੋ ਵੇਖੋ ਬੜੀ ਹੀ ਮਿਹਨਤ ਕੀਤੀ ਆ, ਇਹ ਤਾਂ ਹੁਣ ਸਾਰਿਆਂ ਨੂੰ ਪਤਾ ਇਸ ਗੱਲ ਦਾ।
ਕਿੰਨੇ ਕੁ ਬੂਟੇ ਹੈਗੇ ਸੀ ਇੱਥੇ, ਕਿਹੜੇ ਬੂਟੇ ਸੀ ਇਹ?
ਔਰ ਤਕਰੀਬਨ ਵੇਖੋ ਜਿੰਨੀ ਵੀ ਆ ਜਗ੍ਹਾ ਆ, ਤਕਰੀਬਨ ਮੇਰੇ ਹਿਸਾਬ ਨਾਲ 150 ਤੋਂ ਵੱਧ ਬੂਟਾ ਹੋਏਗਾ, ਜਿਹੜਾ ਮੰਨ ਲਓ ਕਿ ਫਲ ਵੀ ਲੱਗਾ ਸੀਗਾ ਔਰ ਫਲ ਨੂੰ ਮੰਨ ਲਓ ਕਿ ਉਹ ਸੇਕ ਦੇ ਨਾਲ ਮੰਨ ਲਓ ਥੱਲੇ ਜਿਹੜਾ ਡਿੱਗ ਪਿਆ ਆ।
ਸੋ ਸਾਡੇ ਵਾਸਤੇ ਜਿਹੜੀ ਆ ਬੜੀ ਮੰਨ ਲਓ ਕਿ ਇਸ ਵਕਤ ਬੋਲਿਆ ਵੀ ਨਹੀਂ ਜਾ ਰਿਹਾ, ਮੰਨ ਲਓ ਕਿ ਦੁੱਖ ਵਾਲੀ ਘੜੀ ਹੈ।
ਬਿਲਕੁਲ, ਕਿਉਂਕਿ ਇੱਕ ਬੂਟੇ ਨੂੰ ਚਲਾਉਣਾ ਬੜਾ ਔਖਾ, ਉਹਦੀ ਸਾਂਭ ਸੰਭਾਲ ਕਰਨੀ ਬੜੀ ਔਖੀ ਆ ਤੇ ਪੈਸਾ ਖਰਚਣਾ ਤੇ ਇੱਕ ਅਲੱਗ ਗੱਲ ਆ, ਲੇਕਿਨ ਉਹਦੀ ਸਾਂਭ ਸੰਭਾਲ ਜਿਹੜੀ ਇੱਥੋਂ ਲੈ ਕੇ।
ਵੇਖੋ ਜੀ, ਬੂਟਾ ਜਿਹੜਾ ਨਾ ਲਾਉਣਾ ਉਹ ਸੌਖਾ ਆ, ਉਸ ਨੂੰ ਮੰਨ ਲਓ ਕਿ ਪਾਲਣਾ ਉਹ ਬਹੁਤ ਔਖਾ ਆ। ਇਹ ਮੰਨ ਲਓ ਕਿ ਕਈ ਸਾਲ ਲੱਗ ਗਏ ਨੇ ਇਹਨਾਂ ਬੂਟਿਆਂ ਨੂੰ ਮਤਲਬ ਪਾਲਦਿਆਂ ਨੂੰ, ਪਰ ਜਦੋਂ ਇਸ ਤਰ੍ਹਾਂ ਦੀ ਗੱਲ ਜਦੋਂ ਵੇਖੀ ਦੀ ਆ, ਕਿਉਂਕਿ ਬਾਰ-ਬਾਰ ਹੀ ਇਹੋ ਕੰਮ ਹੋਣਾ, ਇੱਕ ਪਿੰਡ ਦੇ ਵਿੱਚ ਹੀ ਬਾਰ-ਬਾਰ ਇਹੋ ਕੰਮ ਹੋਣਾ, ਮੈਂ ਸਮਝਦਾ ਵੀ ਉਹ ਕਿਸ ਤਰ੍ਹਾਂ ਦੇ ਇਨਸਾਨ ਨੇ ਜਿਹੜੇ ਮਤਲਬ ਅੱਗ ਲਾਉਂਦੇ ਨੇ ਇਹਨਾਂ ਚੀਜ਼ਾਂ ਨੂੰ, ਕਿਉਂਕਿ ਕੰਮ ਤਾਂ ਭਲੇ ਦਾ ਹੋ ਰਿਹਾ ਆ, ਇਹਦੇ ਵਿੱਚ ਕੋਈ ਉਹਦੇ ਆਪਣੇ ਪਰਿਵਾਰ ਵਾਸਤੇ ਕੋਈ ਕੰਮ ਨਹੀਂ ਹੋ ਰਿਹਾ ਵੀ ਉਹ ਆਪਣੇ ਪਰਿਵਾਰ ਵਾਸਤੇ ਕਰ ਰਿਹਾ ਜਾਂ ਆਪਣੀ ਉਹ ਕੋਈ ਨਿੱਜੀ ਜਾਇਦਾਦ ਬਣਾ ਰਿਹਾ ਆ। ਕੰਮ ਤਾਂ ਮੰਨ ਲਓ ਕਿ ਸਾਡੇ ਵਾਸਤੇ, ਤੁਹਾਡੇ ਵਾਸਤੇ, ਸਾਰੇ ਬੱਚਿਆਂ ਵਾਸਤੇ ਕਰ ਰਿਹਾ, ਪਰ ਦੁੱਖ ਉਦੋਂ ਹੁੰਦਾ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ।
ਬਿਲਕੁਲ ਭਾਜੀ, ਸਾਂਝੀ ਥਾਂ ਦੇ ਉੱਤੇ ਬੂਟਾ ਲਾਇਆ, ਕੁਦਰਤ ਦੇ ਕਹਿ ਲਈਏ ਖਿਲਵਾੜ ਆ ਕੁਦਰਤ ਨਾਲ ਹੀ ਇਹ।
ਵੇਖੋ, ਸਿੱਧੇ ਤੌਰ ਤੇ ਇਸ ਇਨਸਾਨ ਨੇ ਜਿੰਨੇ ਵੀ ਇਹ ਕੋਈ ਸ਼ਲਾਘਾਯੋਗ ਕਦਮ ਕੀਤਾ ਚੁੱਕਿਆ ਆ, ਤੇ ਉਹ ਕੁਦਰਤ ਨਾਲ ਸਿੱਧਾ ਹੀ ਮੱਥਾ ਲਾਇਆ, ਤੇ ਕੁਦਰਤ ਤੇ ਜਿਹੜੀ ਆ ਉਹ ਬਖਸ਼ਣ ਦੇ ਮਤਲਬ ਕਿ ਹੱਕ 'ਚ ਨਹੀਂ ਆ। ਜਿਹੜਾ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਤੇ ਇੱਕ ਦੋ ਵਾਰੀ ਤੇ ਬਖਸ਼ਿਆ ਜਾ ਸਕਦਾ, ਪਰ ਲਗਾਤਾਰ ਜਿਹੜਾ ਇਹ ਇਨਸਾਨ ਇਸ ਤਰ੍ਹਾਂ ਕੰਮ ਕਰ ਰਿਹਾ ਉਹ ਬਖਸ਼ਿਆ ਨਹੀਂ ਜਾਊਗਾ।
ਕਿੰਨਾ ਕੁ ਨੁਕਸਾਨ ਆ ਇੱਥੇ ਜਿਹੜਾ?
ਨੁਕਸਾਨ ਵੇਖੋ ਜੀ, ਹੁਣ ਇਸ ਤਰ੍ਹਾਂ ਤੇ ਦੇਖ ਕੇ ਬੋਲਿਆ ਨਹੀਂ ਜਾਂਦਾ, ਨੁਕਸਾਨ ਤੇ ਕਾਫੀ ਜਿਹੜਾ ਉਹ ਮਤਲਬ ਵੱਡਾ ਆ ਹੋ ਚਾਹੇ ਜਿਹੜਾ।
ਕਿਉਂਕਿ ਆ ਮੈਨੂੰ ਜਦੋਂ ਮੈਂ ਵੇਖਦਾ ਕਿ ਫਰੂਟ ਤੇ ਫਲ ਤੇ ਬੂਟਿਆਂ ਦਾ ਤੇ ਜਿਹੜਾ ਹੋਇਆ ਹੀ ਹੋਇਆ, ਮਤਲਬ ਸਾਹਮਣੇ ਦਿਖਦਾ ਪਿਆ ਸਾਰੇ ਬੂਟੇ ਹੀ ਸੜ ਗਏ ਆ। ਅੱਜ ਜਦੋਂ ਚਿੜੀਆਂ ਦੀ ਚਹਿਕਾ ਵੇਖੀ ਗਿਆ ਤੇ ਸ਼ਾਇਦ ਇਹਨਾਂ ਦਾ ਰਹਿਣ ਬਸੇਰਾ ਵੀ ਇੱਥੇ ਹੀ ਸੀ।
ਅਸੀਂ ਕੁਛ ਚਿਰ ਪਹਿਲਾਂ ਜਿਹੜਾ ਅਸੀਂ ਦੇਖਦੇ ਸੀ ਇੱਥੇ ਕਿ ਜਦੋਂ ਇਹ ਬੂਟੇ ਨਹੀਂ ਲਾਏ ਸਾਹਿਬ ਨੇ, ਉਦੋਂ ਇਹ ਚਿੜੀਆਂ ਜਿਹੜੀਆਂ ਤੁਸੀਂ ਰੰਗ ਬਰੰਗੀਆਂ ਦੇਖ ਰਹੇ, ਜਾਨਵਰ ਜਿਹੜੇ ਪੰਛੀ ਦੇਖ ਰਹੇ, ਚਹਿਕ ਰਹੇ ਆ, ਸਵੇਰ ਤੋਂ ਹੀ ਜਿਹੜੀ ਆ ਉਹਦੀ ਚਹਿ ਚਹਾਟ ਜਿਹੜੀ ਸ਼ੁਰੂ ਹੋ ਜਾਂਦੀ ਆ। ਤੇ ਹੁਣ ਇੱਥੇ ਇਹ ਮੌਜਾਂ ਲੱਗੀਆਂ ਸੀ, ਕਿਉਂਕਿ ਪੁਰਾਣੇ ਵੇਲਿਆਂ ਦੀ ਤਰ੍ਹਾਂ ਇੱਥੇ ਡਾਰਾਂ ਦੀ ਡਾਰਾਂ ਜਿਹੜੀਆਂ ਪੰਛੀਆਂ ਦੀਆਂ ਉੱਡ ਕੇ ਬਹਿਦੀਆਂ ਵਿੱਚ ਆਲ੍ਹਣੇ ਪਏ ਸੀ, ਤੇ ਇਹ ਨਾਲ ਨਾਲ ਫਰੂਟ ਦੇ ਨਾਲ ਜਿਹੜਾ ਸਾੜੇ ਸਾੜੇ ਉਹਦੇ ਨਾਲ ਇਹਨਾਂ ਦੇ ਜਿਹੜਾ ਰਹਿਣ ਬਸੇਰਾ ਸੀਗਾ ਪੰਛੀਆਂ ਦਾ, ਜਿਹੜੇ ਆਲ੍ਹਣੇ ਬਣਾ ਕੇ ਬੈਠੇ, ਉਹ ਵੀ ਸਾੜ ਕੇ ਤੇ ਜਿਹੜਾ ਸਵਾਹ ਕਰ ਦਿੱਤਾ ਨਾਲ।
ਬਿਲਕੁਲ, ਤਸਵੀਰਾਂ ਇੱਕ ਉਹ ਤਸਵੀਰਾਂ ਨੇ ਜਿਹੜੀਆਂ ਸ਼ਾਇਦ ਕੋਈ ਵੀ ਦੇਖੇ ਤੇ ਸ਼ਾਇਦ ਉਹ ਭਾਵੁਕ ਹੋ ਜੇ, ਕਿਉਂਕਿ ਤਸਵੀਰਾਂ 'ਚ ਦੇਖ ਸਕਦਾ ਕਿ ਕੋਈ ਐਸਾ ਬੂਟਾ ਨਹੀਂ ਹੈ ਜਿਹੜਾ ਬਚਿਆ ਹੋਵੇ, ਸਾਰੇ ਬੂਟੇ ਸੜ ਚੁੱਕੇ ਨੇ, ਚਾਹੇ ਉਹ ਅਨਾਰ ਦਾ ਬੂਟਾ, ਆਵਾਕਾਡੋ ਫਰੂਟ ਦਾ ਬੂਟਾ ਔਰ ਦੂਸਰੇ ਕਈ ਐਸੇ ਬੂਟੇ ਜਿਹੜੇ ਇੱਥੇ ਇਹ ਕਹਿ ਲਈਏ ਚੱਲਦੇ ਵੀ ਨਹੀਂ ਆ, ਬੜੀ ਮਿਹਨਤ ਕਰਕੇ ਇਹ ਬੂਟੇ ਪਾਲੇ ਨੇ ਔਰ ਅੱਗ ਦੇ ਸੇਕ ਨਾਲ ਹੀ ਸਾਰੇ ਜਿਹੜੇ ਬੂਟੇ ਆ ਉਹ ਸੜ ਕੇ ਸਵਾਹ ਹੋ ਚੁੱਕੇ ਨੇ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।